ਦੇਰ ਰਾਤ ਸਟੇਸ਼ਨ ਦੇ ਬਾਹਰ ਹੋਈ ਗੁੰਡਾਗਰਦੀ। ਇੱਕ ਠੇਕੇ ਦੇ ਬਾਹਰ ਦੋ ਗੁੱਟਾਂ ਦੇ ਵਿੱਚ ਹੁੰਦੀ ਹੈ ਗੁੰਡਾਗਰਦੀ, ਚੱਲਦੀ ਹੈ ਸਰੇਆਮ ਗੋਲੀਆਂ। ਇੱਕ ਨੌਜਵਾਨ ਦੀ ਜਿਹੜੀ ਐਨਵਰਸਰੀ ਸੀ, ਆਪਣੇ ਸਾਥੀਆਂ ਦੇ ਨਾਲ ਠੇਕੇ ਦੇ ਉੱਪਰ ਬੀਅਰ ਲੈਣ ਜਾਂਦਾ ਹੈ। ਪਹਿਲੇ ਹੀ ਦੋ ਗੁੱਟਾਂ ਦੇ ਵਿੱਚ ਜਿਹੜੀ ਝਗੜਾ ਹੋ ਰਿਹਾ ਸੀ। ਇੱਕ ਪਾਸਿਓਂ ਜਿਹੜੇ ਇੱਟਾਂ ਰੋੜੇ ਚੱਲ ਰਹੇ ਸੀ, ਦੂਸਰੇ ਪਾਸਿਓਂ ਵੀ ਇੱਟਾਂ ਰੋੜੇ ਚਲਾਏ ਜਾ ਰਹੇ ਸੀ। ਇੱਕ ਗੁੱਟ ਵੱਲੋਂ ਜਿਹੜੀ ਅ, ਗੋਲੀ ਚਲਾਈ ਜਾਂਦੀ ਹੈ। ਜਿਹੜਾ ਨੌਜਵਾਨ ਮਤਲਬ ਤੀਸਰਾ ਬੰਦੇ ਸੀ, ਉਹਨਾਂ ਦਾ ਗਰੁੱਪ ਸੀ, ਉਹ ਬੀਅਰ ਲੈਣ ਜਾਂਦੇ ਆ, ਉਹ ਸਮਝਦੇ ਆ ਉਹਨਾਂ ਨਾਲ ਝਗੜਾ ਹੁੰਦਾ। ਉਸ ਨੌਜਵਾਨ ਦੇ ਜਿਹੜੇ ਸਿਰ ਤੇ ਗੋਲੀ ਲੱਗਦੀ ਹੈ। ਗੋਲੀ ਲੱਗਣ ਤੋਂ ਬਾਅਦ ਜਦੋਂ ਨੌਜਵਾਨ ਥੱਲੇ ਡਿੱਗ ਪੈਂਦਾ ਤੇ ਐਸਾ ਜਿਹੜੇ ਦੂਸਰੇ ਨੌਜਵਾਨ ਸੀ, ਉਹਨਾਂ ਵੱਲੋਂ ਇੰਨੀ ਕੁ ਗੁੰਡਾਗਰਦੀ ਇਹ ਕੀਤੀ ਜਾਂਦੀ ਹੈ ਕਿ ਉਹਦੇ ਜਿਹੜੇ ਸਿਰ ਤੇ ਠੁੱਡ ਮਾਰੇ ਜਾਂਦੇ ਆ। ਦੇਖ ਸਕਦੇ ਹੋ ਤੁਸੀਂ ਸੀਸੀਟੀਵੀ ਦੇ ਵਿੱਚ।
ਰੋਹਿਤ ਨਾਮ ਹੈ।
ਤੇ ਕੀ ਆਇਆ ਸੀ ਰਾਤ?
ਸਰ, ਰਾਤੀ ਇੱਦਾਂ ਹੋਇਆ ਵਾ ਕਿ ਐਨਵਰਸਰੀ ਸੀਗੀ ਵੀਰ ਦੀ ਤੇ ਅਸੀਂ ਗਏ ਆ ਉੱਥੇ ਢਾਈ ਤਿੰਨ ਵਜੇ ਨਾਲ ਬੀਰਾ ਵਗੈਰਾ ਲੈਣ, ਤੇ ਉੱਥੇ ਪਹਿਲਾਂ ਹੀ ਇਹ ਆਪਣਾ ਆਪਣਾ ਕੀ ਨਾਂ ਲੈਂਦੇ ਆ, ਰੇਲਵੇ ਸਟੇਸ਼ਨ।
ਕਿਹੜੀ ਜਗ੍ਹਾ? ਠੀਕ ਹੈ।
ਰੇਲਵੇ ਸਟੇਸ਼ਨ ਗਏ ਆ, ਉੱਥੋਂ ਠੇਕੇ ਤੋਂ ਬੀਰਾ ਵਗੈਰਾ ਲਈਆਂ ਵਾ ਤੇ ਲਈਆਂ ਤੇ ਉੱਥੋਂ ਨਾ ਸਰ ਪਹਿਲਾਂ ਹੀ ਦੋ ਤਿੰਨ ਜਾਣੇ ਸੀਗੇ, ਉਹਨਾਂ ਦੀ ਲੜਾਈ ਚੱਲਦੀ ਪਈ ਸੀਗੀ। ਉਹਨਾਂ ਵੱਲੋਂ ਇੱਟਾਂ ਵਗੈਰਾ ਉੱਧਰ ਮਾਰੀਆਂ ਜਾਣ ਡੀਆਂ ਸੀਗਾ ਤੇ ਉੱਧਰੋਂ ਮਤਲਬ ਕਿ ਤਿੰਨ ਦੋ ਤਿੰਨ ਜਾਣੇ ਉਦੋਂ ਮਤਲਬ ਕਿ ਪਿਸਤੌਲ ਫਾਇਰ ਫੂਰ ਚੱਲਣ ਡੇ ਸੀਗੇ। ਫਾਇਰ ਫੂਰ ਚੱਲਦੇ ਤੇ ਵੀਰ ਨੇ ਇਹੀ ਕਿਹਾ ਵਾ ਕਿ ਜਿਹੜੇ ਇੱਟਾਂ ਮਾਰ ਕੇ ਭੱਜੇ ਆ, ਕਿ ਉਹ ਜਿਹੜੇ ਇੱਟਾਂ ਮਾਰੀਆਂ ਉਹ ਜਾਣ ਡਿਆ। ਉਹਨੂੰ ਲੱਗਾ ਵਾ ਕਿ ਇਹ ਵੀ ਵਿੱਚ ਹੈਗਾ ਵਾ। ਉਹਨੇ ਇਹਦੇ ਮੱਥੇ ਪਿਸਤੌਲ ਰੱਖਤੀ। ਉਹਨੇ ਪਿਸਤੌਲ ਰੱਖੀ, ਉਹਨੇ ਬ- ਆਪਣੇ ਬਚਾਅ ਵਾਸਤੇ ਧੱਕਾ ਮਾਰ ਕੇ ਆਪਣੀ ਜਾਨ ਬਚਾਈ ਆ। ਉਹ ਜਦੋਂ ਬਾਅਦ 'ਚੋਂ ਚੱਲਿਆ ਵਾ ਤੇ ਉਹਨੇ ਇੱਕ ਦੋ ਫਾਇਰ ਕੱਢੇ ਆ, ਪਰ ਉਹਦੀ ਗੋਲੀ ਵਿੱਚ ਅੜ ਗਈ ਆ, ਨਿਕਲੇ ਹੀ ਨਹੀਂ ਆ। ਉਨੀ ਦੇਰ ਨੂੰ ਨਾਲ ਹੀ ਮੇਰਾ ਗੁੱਟ ਫੜ ਲਿਆ। ਗੁੱਟ ਫੜ ਕੇ ਮੈਂ ਫੜਿਆ ਤੇ ਤਿੰਨ ਚਾਰ ਸਾਥੀ ਉਹਦੇ ਭੱਜੇ ਆਏ ਮਗਰੋਂ ਨਾਲ ਹੀ। ਉਹ ਹਾਂ ਮੈਨੂੰ ਪਿਆ ਵਾ, ਮੇਰੇ ਵੱਡੇ ਭਰਾ ਨੂੰ ਪਿਆ ਵਾ, ਸਾਨੂੰ ਧੱਕਾ ਮੁੱਕੀ ਸਾਡੀ ਹੋਈ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਨਾਲ ਹੀ ਉਹ ਉਹ ਵੇਖਿਆ ਤੇ ਨਾਲ ਹੀ ਭੱਜ ਗਏ। ਜਦੋਂ ਵੇਖਿਆ ਤੇ ਅ, ਵੀਰ ਸੁਧੀਰ ਥੱਲੇ ਡਿੱਗਾ ਪਿਆ ਸੀਗਾ। ਉਹਨੂੰ ਮੌਕੇ ਤੇ ਪੁਲਿਸ ਨਹੀਂ ਆਈ ਸਰ।
ਮੌਕੇ ਤੇ ਪੁਲਿਸ ਆਈ? ਪੁਲਿਸ ਤੇ ਵੈਸੇ ਸਟੇਸ਼ਨ ਦੇ ਬਾਹਰ ਖਲੋਤੀ ਹੁੰਦੀ ਹੈ।
ਮੌਕੇ ਤੇ ਸਰ ਪੁਲਿਸ ਆਈ ਹੁੰਦੀ ਤੇ ਮੈਂ ਕਹਿੰਦਾ ਜਿਹੜੇ ਗੋਲੀਆਂ ਚਲਾ ਕੇ ਭੱਜੇ ਸੀ ਤੇ ਉਹਨਾਂ ਨੂੰ ਫੜ ਹੀ ਲੈਣਾ ਸੀ ਉਸੇ ਵੇਲੇ। ਤੇ ਮੌਕੇ ਤੇ ਪੁਲਿਸ ਆਈ ਨਹੀਂ, ਪੁਲਿਸ ਤੇ ਆਈ ਬਾਅਦ ਚੋਂ।
ਕੰਡੀਸ਼ਨ ਕਿੱਦਾਂ ਮੁੰਡੇ ਦੀ?
ਕੰਡੀਸ਼ਨ ਤੇ ਸਰ ਹਲੇ ਇੱਦਾਂ ਹੀ ਦੱਸੀ ਜਾ ਰਹੀ ਹੈ, ਬ- ਬਸ ਕਹਿ ਰਹੇ ਆ ਹਸਪੀਟਲ ਵਾਲੇ ਕਿ ਜਲਦ ਤੋਂ ਜਲਦ ਪੈਸਾ ਅਰੇਂਜਮੈਂਟ ਕਰੋ, ਬਾ ਆਪਰੇਟ ਹੋਣਾ ਬ੍ਰੇਨ ਦਾ। ਹੁਣ ਦੋ ਢਾਈ ਲੱਖ ਰੁਪਇਆ ਮੰਗ ਰਹੇ ਨੇ ਸਰ। ਹੁਣ ਉਹ ਚਾਰ ਸੌ ਰੁਪਇਆ ਦਿਹਾੜੀ ਕਮਾਉਂਦਾ ਬੰਦਾ ਵਾ, ਉਹਨਾਂ ਢਾਈ ਦੋ ਢਾਈ ਲੱਖ ਰੁਪਇਆ ਕਿੱਥੋਂ ਲਿਆਵੇਗਾ?
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਇਹੀ ਆ ਕਿ ਆ ਕੇ ਸਾਨੂੰ ਸਾਥ ਦਿੱਤਾ ਜਾਵੇ, ਆ ਕੇ ਇੱਥੇ ਕੰਡੀਸ਼ਨ ਵੇਖੇ ਪਰਿਵਾਰ ਦੀ, ਵੇਖੋ ਕੀ ਹਾਲ ਹੋਇਆ ਪਿਆ ਵਾ। ਰਾਤ ਦੇ ਸਾਢੇ ਤਿੰਨ ਵਜੇ ਦੇ ਭਾਈ ਇੱਥੇ ਖਲੋਤੇ ਆ, ਕੋਈ ਨਹੀਂ ਆ, ਬਸ ਹਲੇ ਉੱਦਾਂ ਹੀ ਉਹਨੂੰ ਪਾਇਆ ਹੋਇਆ ਵਾ, ਆਈਸੀਯੂ 'ਚ ਰੱਖਿਆ ਹੋਇਆ ਵਾ, ਬਸ ਹੋਰ ਕੁਛ ਨਹੀਂ ਹੈ।
ਠੀਕ। ਹਾਂਜੀ ਭਾਈ, ਕੀ ਨਾਂ ਜੇ?
ਮੇਰਾ ਨਾਮ ਆਸ਼ੀਸ਼ ਕਪਿਲਾ ਜੀ।
ਤੇ ਕੀ ਆਇਆ ਸੀ ਰਾਤ ਜਿਹੜਾ ਇੰਸੀਡੈਂਟ?
ਅ, ਰਾਤ ਸਟੇਸ਼ਨ ਤੇ ਗੋਲੀਆਂ ਚੱਲੀਆਂ, ਮੇਰੇ ਬ੍ਰਦਰ ਦੇ ਲੱਗੀ। ਸਾਨੂੰ ਸਵੇਰੇ ਇਨਫੋਰਮੇਸ਼ਨ ਆਈ ਹੈ ਤੇ ਅਸੀਂ ਆਏ ਇੱਥੇ। ਕਾਫੀ ਕੰਡੀਸ਼ਨ ਸੀਰੀਅਸ ਹੈ ਤੇ ਪਤਾ ਲੱਗਾ ਉਹਦੇ ਬ੍ਰੇਨ ਤੇ ਲੱਗੀਆਂ ਗੋਲੀਆਂ ਤੇ ਕਾਫੀ ਜ਼ਿਆਦਾ ਕੰਡੀਸ਼ਨ ਸੀਰੀਅਸ ਹੈਗੀ ਹੈ ਇਸ ਵਕਤ ਉਹਦੀ।
ਠੀਕ ਹੈ, ਤੇ ਸਾਨੂੰ ਪਤਾ ਲੱਗਾ ਕਿ ਫਾਇਰਿੰਗ ਵੀ ਹੋਈ ਹੈ। ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿਊ ਆਰ ਟੀ ਖਲੋਤੀ ਹੁੰਦੀ ਸਾਹਮਣੇ ਸਟੇਸ਼ਨ ਦੇ, ਚੌਵੀ ਘੰਟੇ ਪੁਲਿਸ ਖਲੋਤੀ ਹੁੰਦੀ। ਅਗਰ ਫਾਇਰਿੰਗ ਹੋਈ, ਪੁਲਿਸ ਮੌਕੇ ਤੇ ਕਿਉਂ ਨਹੀਂ ਆਈ? ਅਗਰ ਉੱਥੇ ਝਗੜਾ ਹੋ ਰਿਹਾ ਸੀ ਤੇ ਪੁਲਿਸ ਕਿੱਥੇ ਸੀ? ਠੇਕੇ ਖੁੱਲੇ ਰਹਿੰਦੇ, ਪੁਲਿਸ ਕਿਉਂ ਨਹੀਂ ਉਹਦਾ ਕਰਦੀ ਹੱਲ ਕੋਈ? ਠੇਕੇ ਚੌਵੀ ਘੰਟੇ ਖੁੱਲੇ ਰਹਿੰਦੇ, ਪੁਲਿਸ ਕਿਉਂ ਨਹੀਂ ਕਰਦੀ ਵੀ ਕੋਈ ਹੱਲ ਉਹਦਾ? ਸਰਕਾਰ ਕਿਉਂ ਨਹੀਂ ਕਰਦੀ ਵੀ? ਜਾਂ ਸਰਕਾਰ ਨੂੰ ਕੋਈ ਕਮਿਸ਼ਨ ਆਉਂਦੀ ਵਿੱਚੋਂ? ਠੀਕ ਹੈ, ਮੈਂ ਕਮਿਸ਼ਨਰ ਸਾਹਿਬ ਨੂੰ ਇੱਕ ਹੋਰ ਪੁੱਛਣਾ ਚਾਹੁੰਦਾ, ਅਗਰ ਉਹ ਕਿਊ ਆਰ ਟੀ ਨਹੀਂ ਸੀ ਉੱਥੇ, ਉਹ ਕਿੱਥੇ ਗਏ ਸੀ? ਉਹ ਗੱਡੀ ਉਹ ਕਿੱਥੇ ਗਈ ਸੀ?
ਪੀਸੀਆਰ ਵੀ ਖਲੋਤੀ ਹੁੰਦੀ ਹੈ।
ਪੀਸੀਆਰ ਜੇ ਅਗਰ ਮੌਕੇ ਤੇ ਨਹੀਂ ਆਈ, ਪੀਸੀਆਰ ਕਿੱਥੇ ਗਈ ਸੀ? ਸਟੇਸ਼ਨ ਹੈ, ਟੂਰਿਸਟ ਆਂਦਾ, ਅਗਰ ਉਹਨਾਂ ਆਮ ਬੰਦੇ ਨਾਲ ਗੱਲ ਹੋਈ ਤਾਂ ਟੂਰਿਸਟ ਨਾਲ ਕੀ ਗੱਲ ਹੋ ਸਕਦਾ ਜੀ?
ਇਹਨਾਂ ਦਾ ਕੋਈ ਪੁਰਾਣਾ ਝਗੜਾ ਜਾਂ ਦੁਸ਼ਮਣੀ ਕਿਸੇ ਦੇ ਨਾਲ?
ਨਹੀਂ, ਪੁਰਾਣੇ ਨਹੀਂ, ਉਹ ਵਿਚਾਰਾ ਦਿਹਾੜੀਦਾਰ ਬੰਦਾ ਕੰਮ ਕਰਦਾ।
ਪੁਰਾਣਾ ਕੋਈ ਝਗੜਾ ਨਹੀਂ ਕਰ ਵੈ ਪੁਲਿਸ ਆ ਗਈ ਸੀ ਮੌਕੇ ਤੇ ਬਾਅਦ ਚ?
ਨਹੀਂ, ਉਹਦਾ ਪੁਰਾਣਾ ਝਗੜਾ ਬੰਦਾ ਕੋਈ ਨਹੀਂ, ਉਹ ਕੰਮ ਕਰ। ਨਹੀਂ, ਬਾਅਦ ਚੋਂ ਆਈ ਹੈ ਜਦੋਂ ਕਾਫੀ ਟਾਈਮ ਹੋ ਗਿਆ, ਜਦੋਂ ਤੱਕ ਉੱਥੇ ਲੈ ਆਏ। ਹਜੇ ਤੱਕ ਸਿਰਫ ਉਹਦਾ ਬਿਆਨ ਲੈ ਕੇ ਉਸ ਤੋਂ ਬਾਅਦ ਕੋਈ ਇਨਫੋਰਮੇਸ਼ਨ ਨਹੀਂ ਕਿ ਕਾਰਵਾਈ ਕਰ ਰਹੇ ਕਿ ਨਹੀਂ ਆ ਰਹੇ। ਉਸ ਤੋਂ ਬਾਅਦ ਸੀਨੀਅਰ ਅਧਿਕਾਰੀ ਕੋਈ ਨਹੀਂ ਆਇਆ ਹਜੇ ਤੱਕ, ਕਿ ਹਜੇ ਤੱਕ ਕੋਈ ਨਹੀਂ ਸਾਹਮਣੇ ਆਈ ਸੀਸੀਟੀਵੀ।
ਕੋਈ ਸੀਸੀਟੀਵੀ ਵਗੈਰਾ ਕੋਈ ਸਾਹਮਣੇ? ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਚਾਹੁੰਦੇ ਉਹਨਾਂ ਨੂੰ ਕਾਰਵਾਈ ਕੀਤੀ ਜਾਵੇ, ਕਿਉਂਕਿ ਅਗਰ ਉਹ ਇਸ ਬੰਦੇ ਦੇ ਕਰ ਸਕਦੇ ਆ, ਉਹ ਕਿਸੇ ਤੇ ਵੀ ਫਾਇਰ ਕਰ ਸਕਦੇ। ਇਹ ਵੀ ਨਹੀਂ ਪਤਾ ਹਥਿਆਰ ਇੱਕ ਨੰਬਰ ਦਾ, ਦੋ ਨੰਬਰ ਦਾ, ਕਿੱਥੋਂ ਦੇ ਕੀ ਬੰਦੇ ਨੇ, ਉਹ ਵੀ ਤੇ ਪਤਾ ਲੱਗ, ਬੈਕਗ੍ਰਾਉਂਡ ਵੀ ਤਾਂ ਪਤਾ ਕਰਨੀ ਪੈਣੀ ਨਾ। ਅੱਜ ਤੇ ਇਹ ਗੱਲ ਹੋ ਗਈ ਇੱਕ ਨੂੰ, ਕੱਲ੍ਹ ਨੂੰ ਉਹ ਕੀ ਪਤਾ ਕਰ ਸਕਦੇ, ਕਿੰਨੀ ਵੱਡੀ ਵਾਰਦਾਤ ਕਰਨ ਆਏ ਹੋਣਗੇ, ਇਹ ਵੀ ਨਹੀਂ ਨਾ ਪਤਾ। ਅਸੀਂ ਚਾਹੁੰਦੇ ਹਾਂ ਕਿ ਉਹ ਬੰਦਿਆਂ ਨੂੰ ਇਨਸਾਫ ਦਵਾਇਆ ਜਾਵੇ, ਜੋ ਬਣਦੀ ਕਾਰਵਾਈ ਕਰੇ ਤੇ ਸਰਕਾਰ ਦੇਖੇ ਹੁਣ, ਅਗਰ ਨਹੀਂ।
ਦੇਰ ਰਾਤ ਸਟੇਸ਼ਨ ਦੇ ਬਾਹਰ ਹੋਈ ਗੁੰਡਾਗਰਦੀ। ਇੱਕ ਠੇਕੇ ਦੇ ਬਾਹਰ ਦੋ ਕੁੱਟਾਂ ਦੇ ਵਿੱਚ ਹੁੰਦੀ ਹੈ ਗੁੰਡਾਗਰਦੀ।